ਬਾਣਾ ਦੀ ਤੁਹਾਡਾ ਭਰਾ ਦਾ ਕਿੱਥੇ ਗਿਆ ਕੀ ਸਾਰੀ ਘਟਨਾ ਹੋਈ ਮੇਰਾ ਨਾਮ ਨਵਦੀਪ ਕੌਰ ਆ ਮੇਰੇ ਵੀਰ ਦਾ ਨਾਮ ਰਵਨੀਤ ਸਿੰਘ ਅ ਵੀਰਾਡ ਨੂੰ ਕਰੋਂ ਗਿਆ ਨੂੰ 4 ਬੰਦ ਮਹੀਨੇ ਹੋ ਗਏ ਆ ਜੀ ਹੂੰ ਤੇ ਉਹ ਇਤੋਂ ਕਹਿ ਕੇ ਤੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਗਾੜੀ ਤੇ ਜਦੋਂ ਕਰੋਗੇ ਮਤਲਬ ਗਾਹ ਨੂੰ ਜਾਣ ਨੂੰ ਨਿਕਲੇ ਹੀ ਤੇ ਉਹਨਾਂ ਨੇ ਕਿਹਾ ਇਹ ਕਹਿ ਕੇ ਗਏ ਵੀ ਮੰਮੀ ਹੀ ਆ ਹੀ ਨਿਕਲਣ ਲੱਗੇ ਆ ਗਾਹ ਨੂੰ ਤੇ ਹੈ ਨਾ ਵੀ ਘੁੰਮਣ ਕਮਨ ਜੋ ਵੀ ਹੈ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨਾ ਨਾ ਬੰਦ ਹੋ ਗਿਆ ਨਾ ਟਾਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ ਨੈਟ ਨਹੀਂ ਓਨ ਹੋਇਆ ਤੇ ਜਦੋਂ ਨੈਟ ਓਨ ਹੋਇਆ ਨੈਟ ਓਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨੂ ਨੰਬਰ-ਨੰਬਰ ਸਿਗੇ ਉਹਨਾਂ ਨੇ ਵੀ ਕਿਹਾ ਪਈ ਇਹੀ ਪਿੱਦਦਾ ਫਸਦੇ ਹਨੂ ਯਕੀਨ ਹੈ ਫਿਰ ਥੋੜੇ ਕਿ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਭੀ ਭੀ ਇਦਦਾ ਮਮੀ ਪੀ ਹਨੂ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੁਛ ਲੱਗੇ ਆ ਕਰਨ ਤੇ ਮੰਮੀ ਹਾ ਇਹਨਾਂ ਨੇ ਤਾਂ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਕਿਆ ਵਾ ਇੰਨੀ ਗੱਲ ਪੀ ਨਹੀਂ ਪਹਿਲਾਂ ਇਹ ਚੇਰੇ ਰੱਖਿਆ ਨਾ ਨਾ ਤੂੰ ਕੀ ਕਰ ਮਾੜੀ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਐ ਵੀ ਅਸੀਂ ਤੁਹਾਨੂੰ ਇਹ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੂਲ ਪਰ ਦੀਦਾ ਆਰਮੀ ਚ ਹੈਲਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮੰਮਾ ਇਹਨਾਂ ਨੇ ਮਨਥਲੀ ਸੈਲਰੀ ਵੀ ਹੈਗੀ ਆ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮੰਮੀ ਕਾਫੀ ਜਣੇ ਆ ਹੈਨਾ ਤੇ ਇਹਨਾਂ ਨੇ ਹਾਨੂੰ ਇਹਦੀ ਪਰਤੀ ਕਰ ਲਿਆ ਉਹਨ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਗਾਂ ਭਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹੂੰ ਕਿਹੜੇ ਕੰਟਰੀ ਭਰਤੀ ਕਰ ਲਿਆ ਰਸ਼ੀਆ ਹੁਣ ਕੀ ਕਹਿੰਦਾ ਬੇਟਾ ਜਦੋਂ ਫੋਨ ਤੁਹਾਨੂੰ ਆਇਆ ਬੇਟਾ ਹੂੰ ਚਲੋ ਵੀ ਉਹ ਨਵੀਂਆਂ ਦੇ ਕੀ ਆ ਕਹਿੰਦਾ ਇਹ ਫੋਨ ਤੇ ਆ ਕਿਥੇ ਭਰਦੀ ਕਰ ਲੈ ਆਰਮੀ ਗਾੜੀ ਭੇਜ ਰਹੀ ਕੀ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੀ ਪਿੱਛੇ ਨਹੀਂ ਇਸ ਕਰਕੇ ਵੀ ਜਿਹੜਾ ਇਹਦੇ ਨਾਲ ਤਾਂ ਮੁੰਡਾ ਨਾ ਉਹਦੀ ਨਾ ਇਸ ਕੱਟ ਸੀਗੀ 18 ਪਲੱਸ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਿਆ ਦੀ ਤੇ ਇਹਨਾਂ ਨੂੰ ਪਿੱਛੇ ਰੱਖਿਆ ਦਾ ਜਿਹੜਾ ਇਸ ਤੋਂ ਪਹਿਲਾਂ ਗਰੁੱਪ ਗਿਆ ਆਇਆ ਹੈ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇ ਦੇ ਹੁਣ ਇਹ ਨਹੀਂ ਨਾਂ ਨੇ ਵੀ ਨਹੀਂ ਖੋਲ ਕੇ ਦੱਸ ਸਭ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਉਹਨਾਂ ਨੂੰ ਵੀ ਨਹੀਂ ਪਤਾ ਤੇ ਨਹੀਂ ਉਹਨਾਂ ਨੇ ਦੱਸਿਆ ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਹੁਣ ਤੇ ਹੁਣ ਉਹ ਵਲਾ ਗਰੁੱਪ ਹੈ ਜਿਹੜਾ ਉਹ ਸ਼ਾਇਦ ਉਹ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਉਹਨਾਂ ਨੇ ਗਾਂ ਪਤਾ ਇਤਿਹਾਸ ਵਰਸੋਂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਮਤਲਬ ਲੜਾਈ ਫੌਜ ਵਰਨੀ ਕਰ ਲਏਗੀ ਜਿੱਤੇ ਆਰਮੀਜ ਵਰਤੀ ਹੈ ਸਾਈਨ ਸੂਨ ਕਰਾ ਲੇ ਦੇ ਸਾਈਨ ਸੂਨ ਪਤਾ ਨਹੀਂ ਕੀ ਕਰਾਇਆ ਕਰੋਇਆ ਕੁਝ ਬੋਨ ਸਾਈਨ ਸੂਨ ਕੀਤਾ ਹੋਇਆ ਗਣਾ ਨੇ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜ ਨਾ ਆਇਆ ਜਾਂ ਜਿਹੜੇ ਗਾਂ ਗਰੁੱਪ ਗਏ ਆ ਮੁੰਡਿਆਂ ਦਾ ਇਹਨਾਂ ਦੇ ਫਰੈਂਡ ਹੀ ਹਿੱਗੇ ਹੁਣ ਉਹ ਗਾਂ ਕਿੱਥੇ ਗਏ ਆ ਹੁਣ ਉਸ ਗੱਲ ਦਾ ਕੁਛ پتہ ਨਹੀਂ ਤੁਹਾਨੂੰ ਮੁੰਡਿਆਂ ਨੇ ਕੀ ਕਿਹਾ ਵੀ ਫੋਨ ਤੇ ਵੀ ਸਾਡੇ ਨਾਲ ਸਾਨੂੰ ਬਚਾਇਆ ਜਾ ਕੀ ਮਸਲਾ ਦੱਸੋ ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੋਲਾ ਪਾਓ ਗਾਂ ਗੱਲ ਕਰੋ ਕਿਤੇ ਜਿਹੜੇ ਫਰੈਂਡ ਐ ਸਾਰੇ ਵੀ ਤੁਸੀਂ ਇਕੱਠੇ ਹੋ ਉਹ ਤੇ ਗਾਂ ਗੱਲ ਕਰੋ ਕਿਤੇ ਵੀ ਮੰਮੀ ਇਹ ਫਸ ਗਏ ਤੇ ਵੀ ਸਾਨੂੰ ਕਢਾਉਣ ਕਿਉਂਕਿ ਇਹ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂ ਨੂੰ ਕਿੱਥੇ ਲੈ ਕੇ ਜਾਣਾ ਮਤਲਬ ਆਰਮੀ ਚ ਭਰਦੀ ਗੱਲ ਲੜਾਈ ਵਾਥ ਭੇਜਤਾ ਲੜਾਈ ਵਾਥ ਭੇਜਤਾ ਫਿਰ ਹੋਰ ਕੀ ਐ ਮਾਸਕੋ ਰਾਜਤਾਨੀ ਐ ਤਾਂ ਉਹ ਪੁਲਿਸ ਆਈ ਫਿਰ ਤੁਹਾਨੂੰ ਪਤਾ ਹੀ ਐ ਲੜਾਈ ਲੱਗੀ ਦੀ ਹੈ ਸ਼ੁਕਰੀਨ ਦੇ ਨਾਲ ਇਹਨੂੰ ਫਿਰ ਮਾਸਕੋ ਫੌਜ ਭਰਤੀ ਕਰ ਲਿਆ ਗਿਆ ਹੈ ਫਿਲਹਾਲ ਇਸ ਟਾਈਮ ਰਸ਼ੀਆ ਜੀ ਨੇ ਇੱਥੇ ਵਰਤੀ ਕੀਤਾ ਹੁਣ ਗਾਂ ਇਹਨਾਂ ਨੂੰ ਗਰੁੱਪ ਭੇਜਿਆ ਉਹ ਮਾਸਕੋ ਭੇਜਿਆ ਜਾਂ ਕਿੱਥੇ ਉਹਦਾ ਨਹੀਂ ਹਾਨੂੰ ਪਤਾ ਚੱਲਦਾ ਭਾਬੀ ਉਹਨਾਂ ਨੂੰ ਕਿੱਥੇ ਭੇਜਿਆ ਕਿਹੜੇ ਮੋੜੇ ਦੇ ਨਾਲ ਗੁੜੀ ਇੱਧਰ ਦੇ ਦਰਦੀ ਫਿਲਹਾਲ ਇਹ ਦੋ ਜਣੇ ਹੈ ਜਿਹੜੇ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ 7-8 7-8 ਜਣੇ ਹੋਣੇ 7-8 ਜਣੇ ਹੈਗੇ ਹਾਂਜੀ ਉਹ ਵੀ ਪੰਜਾਬੀ ਹੈ ਤੁਸੀਂ ਕੀ ਚਾਹੁੰਦੇ ਹੋ ਭਾਜੀ ਬਸ ਇਹ ਵੀ ਆ ਬੜਮੜ ਕਰ ਵਾਪਸ ਆਜੋ। ਚਲੋ ਆ ਰਗੜੀ ਪੀਰ ਕਰੋ। ਅੰਜ ਇਹ ਸਰਕਾਰ ਭਾਰਤ ਦਾ ਇਸ ਸਰਕਾਰ ਗੜੀ ਦੀ। ਇਹ ਸਰਕਾਰ ਗਰੀ ਇੱਕ ਗਾੜੀ ਇਹ ਅਪੀਲ ਕਰਦੇ ਆ ਵੀ ਸਾਡਾ ਬੜਾ ਸਹੀ ਸਲਾਮਤ ਕਰ ਵਾਪਸ ਲਿਆਂਦਾ ਜਾਵੇ। ਟੂਰਿਸਟ ਵੀ ਜੇ ਤੇ ਗੇ ਹੀ ਨਾ ਥੋਦੇ ਤੇ ਉਹ ਅੱਗੇ ਪਤਾ ਨਹੀਂ ਉਹਨਾਂ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤੈਨਾਂ ਵੀ ਨਹੀਂ ਪਤਾ ਕਿਹਦੇ ਨਾਲ ਫਿਰ ਅੱਗੇ ਗੱਲ ਉਹਨਾਂ ਦੀ ਹੋਈ ਜਾਂ ਨਹੀਂ ਹੋਈ ਕਿੱਦਾਂ ਕਰਕੇ ਗਏ ਨੇ ਤੇ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਿਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਖੜ ਲਿਆ। ਆਰਮੀ ਨੇ ਪੁਲਿਸ ਵਾਲੇ ਨੇ ਫੜਿਆ ਤਾਂ ਪੁਲਿਸ ਵਾਲੇ ਕੰਦੇ 1-2 ਦਿਨ ਖੜਾ ਰੱਖਿਆ ਉੱਥੇ ਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲੈ ਕਹਿੰਦੇ ਜਾ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾ ਤੁਸੀਂ ਫਿਰ ਇੱਥੇ ਭਰਤੀ ਹੋ ਜੋ ਸਾਡੇ ਚ ਹਾਂਜੀ ਤੇ ਫਿਰ ਮੁੰਡੇ ਕਹਿੰਦੇ ਪਿਆਹੀ ਉਹ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਇੱਥੇ ਜੇਲ੍ਹ ਚ ਕਿੱਦਾਂ ਕਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਐਂਡ ਰੀ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਉਹ ਬਾਕੀ ਮੁੰਡੇ ਉਹਨਾਂ ਗਾ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਜਨ ਉਹਨਾਂ ਨੇ ਉਹਦੀ ਉਮਰ ਘੱਟ ਹੀ ਇੱਕ ਛੋਟੇ ਇੱਕ ਛੋਟਾ ਹੀ ਇੱਕ ਮੁੰਡਾ ਤੋਂ ਕੱਲ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਿਆ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕੱਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਨੇ ਇਹਨਾਂ ਨੂੰ ਫੌਜ ਭਰਦੀਆਂ ਲੜਾਈ ਤੇ ਭੇਜਦੇ ਨੇ ਹਾਂਜੀ ਪਤਾ ਨਹੀਂ ਉਹ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਡ ਚ ਪਹਿਲਾਂ ਹੀ ਨਾ ਉਹ ਤੇ ਟ੍ਰੇਨਿੰਗ ਦੇ ਕਰਦੇ ਤਾਂ ਉਹ ਜੂੰਡ ਤੋਂ ਉਹਨਾਂ ਅੱਗੇ ਭੇਜਨੇ ਆ ਉਹ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਜੇ ਉੱਥੇ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ ਨਹੀਂ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ ਗੁਲ ਸਮਝਾ ਦਿੰਦੇ ਨੇ ਤੇ ਕਹਿੰਦੇ ਹਾਂ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ ਹਾਂਜੀ ਪਤਾ ਨਹੀਂ ਲੜਾਈ ਵਾਸਤੇ ਭੇਜਦੇ ਟ੍ਰੇਨਿੰਗ ਟ੍ਰੂਨਿੰਗ ਵਾਸਤੇ ਪਤਾ ਨਹੀਂ ਹਨ ਤੁਸੀਂ ਕੀ ਚਾਹੁੰਦੇ ਹੋ ਅਸੀਂ ਤਾਂ ਚਾਹਨੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਇਹੋ ਬੇਨਤੀ ਕਰਨੀ ਆ ਅਸੀਂ ਤਾਂ ਤੇ ਕਰੋ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲੇ ਮਾਂ ਦਾ ਜੀ ਕੰਟਰੀ ਕੰਟਰੀ ਤਾਂ ਦਾ ਕੀ ਆ ਪਰ ਪਤਾ ਨਹੀਂ ਉਹ ਟੂਰਿਸਟ ਵੀਜ਼ੇ ਤੇ ਗਿਆ ਕਿੱਥੇ ਜਾਣਾ ਸੀ ਉਹਨਾਂ ਮੈਨੂੰ ਇੰਨਾ ਵੀ ਨਹੀਂ ਚੇਤਾ ਹੈਗਾ ਤੇ ਅੱਗੇ ਜਾ ਕੇ ਪੈਸੇ ਲੱਗੇ ਤੁਹਾਡੇ ਹੁਣ ਤਾਂ ਪੈਸੇ ਤਾਂ ਲੱਗੇ ਸਾਡੇ 10-11 ਲੱਖ ਰੁਪਏ ਲੱਗ ਗਏ ਅਸੀਂ ਪਰਿਵਾਰ ਦੇ ਕਿੰਨੇ ਕਿਦਾਂ ਕਜਾੜਾ ਕਰਦੇ ਗੱਜ ਜੀ ਹਾਂ ਗਰੀਬ ਹੀ ਆ ਅਸੀਂ ਮਾੜੇ ਬੰਦੇ ਆ ਹਾਂਜੀ ਕਰਜ਼ਾ ਚੋਕ ਕੇ ਗਿਆ ਸੀ ਤੁਸੀਂ ਹੁਣ ਬਤ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਹਾਂ ਇਹੋ ਫੀਲ ਕਰਨਿਆ ਵੀ ਸਾਡੀ ਮਦਦ ਹੋ ਜੇ ਸਾਡੇ ਬੱਚੇ ਵਾਪਸ ਆ ਜਾਣ ਘਰ ਵੇਜ ਦੇਣ